ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੋ ਜੀ, ਅੱਜ ਅਸੀਂ ਚੱਲੇ ਹਾਂ Amritsar sahib. ਅਸੀਂ ਲੈ ਕੇ ਰੱਬ ਦਾ ਨਾਮ ਕੀਤੀ ਆਪਣੀ ਜਰਨੀ ਸ਼ੁਰੂ। ਪੰਜ ਜੈਕਾਰੇ ਬੋਲ ਕੇ ਅਸੀਂ ਹੋਏ Amritsar sahib ਨੂੰ ਰਵਾਨਾ। ਰਾਤ ਦਾ ਸਫ਼ਰ ਸੀ, ਜੋ ਕਿ ਸਾਨੂੰ ਬਹੁਤ ਹੀ ਵਧੀਆ ਲੱਗ ਰਿਹਾ ਸੀ ਤੇ ਬਹੁਤ ਹੀ ਮਜ਼ਾ ਵੀ ਆ ਰਿਹਾ ਸੀ। ਫਿਰ ਜੀ ਅਸੀਂ ਹਰੀਕੇ ਪਹੁੰਚ ਕੇ ਇੱਥੇ ਪੀਤੀ ਥੋੜ੍ਹੀ ਥੋੜ੍ਹੀ ਜਿਹੀ ਚਾਹ ਤੇ ਥੋੜ੍ਹਾ ਜਿਹਾ ਕੀਤਾ ਰੈਸਟ। ਫਿਰ ਆਪਣੇ ਸਫ਼ਰ ਤੇ ਅੱਗੇ ਰਵਾਨਾ ਹੋ ਕੇ ਫਾਈਨਲੀ ਅਸੀਂ ਕੀਤੀ ਗੁਰੂ ਕੀ ਨਗਰੀ ਦੇ ਵਿੱਚ ਐਂਟਰੀ। ਗੋਲਡਨ ਗੇਟ ਸਾਨੂੰ ਬਹੁਤ ਸੋਹਣਾ ਲੱਗ ਰਿਹਾ ਸੀ। ਫਿਰ ਜੀ ਅਸੀਂ ਆ ਕੇ ਇੱਥੇ ਆਪਣੀ ਗੱਡੀ ਲਗਾਈ। ਗੱਡੀ ਪਾਰਕ ਕਰਨ ਤੋਂ ਬਾਅਦ ਫਿਰ ਅਸੀਂ ਬਾਹਰ ਚਲੇ ਗਏ ਜੀ। ਬਾਹਰ ਆ ਕੇ ਅਸੀਂ ਜਦੋਂ ਦੇਖਿਆ, ਇਹ ਰਾਤ ਦੀਆਂ ਲਾਈਟਾਂ ਦੇ ਵਿੱਚ ਇਹ ਵਿਊ ਸਾਨੂੰ ਬਹੁਤ ਸੋਹਣਾ ਲੱਗ ਰਿਹਾ ਸੀ ਤੇ ਬਹੁਤ ਮਜ਼ਾ ਵੀ ਆ ਰਿਹਾ ਸੀ। ਫਿਰ ਜੀ ਇੱਥੇ ਆ ਕੇ ਅਸੀਂ ਕਰਵਾਏ ਆਪਣੇ ਜੋੜੇ ਜਮ੍ਹਾਂ। ਜੋੜਿਆਂ ਦੇ ਨਾਲ ਹੀ ਅਸੀਂ ਆਪਣੇ ਬੈਗ ਵੀ ਜਮ੍ਹਾਂ ਕਰਵਾਏ। ਥੋੜ੍ਹਾ ਜਿਹਾ ਟਾਈਮ ਸਮਾਂ ਲੱਗਿਆ। ਫਾਈਨਲੀ ਅਸੀਂ ਦਰਬਾਰ ਸਾਹਿਬ ਦੇ ਵਿੱਚ ਐਂਟਰ ਹੋਏ। ਸ਼ੁਕਰ ਹੈ ਵਾਹਿਗੁਰੂ ਜੀ ਦਾ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਆਪਣੇ ਦਰ 'ਤੇ ਬੁਲਾਇਆ ਤੇ ਆਪਣੇ ਦਰਸ਼ਨ ਦੇ ਕੇ ਸਾਨੂੰ ਨਿਹਾਲ ਕੀਤਾ। ਇਹ ਟਾਈਮ ਸਮਾਂ ਸਾਨੂੰ ਬਹੁਤ ਸੋਹਣਾ ਲੱਗ ਰਿਹਾ ਸੀ। ਇੱਦਾਂ ਲੱਗ ਰਿਹਾ ਸੀ ਕਿ ਜਿਵੇਂ ਅਸੀਂ ਸਵਰਗ ਦੇ ਵਿੱਚ ਹੀ ਆ ਗਏ ਹਾਂ। ਆ ਕੀ ਗਏ ਸੀ, ਸਵਰਗ ਹੀ ਸੀ ਜੀ। ਇੱਥੇ ਬੈਠ ਕੇ ਅਸੀਂ ਥੋੜ੍ਹੀ ਦੇਰ ਵਾਹਿਗੁਰੂ ਜੀ ਦਾ ਨਾਮ ਜਪਿਆ, ਵਾਹਿਗੁਰੂ ਜੀ ਦਾ ਸਿਮਰਨ ਕੀਤਾ। ਫਿਰ ਜੀ ਅਸੀਂ ਇਸ਼ਨਾਨ ਕੀਤਾ। ਇਸ਼ਨਾਨ ਕਰਨ ਤੋਂ ਬਾਅਦ ਅਸੀਂ ਗੁਰੂ ਮਹਾਰਾਜ ਜੀ ਨੂੰ ਮੱਥਾ ਟੇਕਣ ਚੱਲ ਪਏ। ਮੱਥਾ ਟੇਕਣ ਚੱਲਦੇ ਚੱਲਦੇ ਸਾਨੂੰ ਇੰਨੀ ਪਿਆਰੀ ਸਾਧ ਸੰਗਤ ਜੀ ਦੇ ਵੀ ਦਰਸ਼ਨ ਹੋ ਰਹੇ ਸੀ। ਅਸੀਂ ਇਹ ਦਰਸ਼ਨ ਕਰਕੇ ਨਿਹਾਲ ਹੋ ਰਹੇ ਸੀ ਤੇ ਇਹ ਸਮਾਂ ਵੀ ਸਾਨੂੰ ਬਹੁਤ ਸੋਹਣਾ ਲੱਗ ਰਿਹਾ ਸੀ ਤੇ ਬਹੁਤ ਆਨੰਦ ਵੀ ਮਿਲ ਰਿਹਾ ਸੀ। ਮਨ ਨੂੰ ਇੰਨੀ ਸ਼ਾਂਤੀ ਮਿਲ ਰਹੀ ਸੀ ਨਾ ਕਿ ਦੱਸ ਨਹੀਂ ਸਕਦੇ ਕਿ ਸਾਨੂੰ ਕਿੰਨਾ ਵਧੀਆ ਲੱਗ ਰਿਹਾ ਸੀ। ਫਿਰ ਜੀ ਅਸੀਂ ਕੀਤੇ ਪਾਲਕੀ ਸਾਹਿਬ ਜੀ ਦੇ ਦਰਸ਼ਨ। ਪਾਲਕੀ ਸਾਹਿਬ ਜੀ ਦੇ ਦਰਸ਼ਨ ਕਰਕੇ ਤੇ ਇੰਨੀ ਪਿਆਰੀ ਸਾਧ ਸੰਗਤ ਜੀ ਦੇ ਦਰਸ਼ਨ ਕਰਕੇ ਅਸੀਂ ਨਿਹਾਲ ਹੋ ਰਹੇ ਸੀ। ਵਾਹਿਗੁਰੂ ਜੀ ਸਾਰਿਆਂ ਨੂੰ ਆਪਣੇ ਪਾਵਨ ਚਰਨਾਂ ਦੇ ਵਿੱਚ ਜੋੜ ਕੇ ਰੱਖਣ, ਆਪਦੇ ਬੱਚਿਆਂ ਤੇ ਆਪਦਾ ਮਿਹਰ ਭਰਿਆ ਹੱਥ ਰੱਖਣ। ਥੋੜ੍ਹਾ ਜਿਹਾ ਟਾਈਮ ਸਮਾਂ ਲੱਗ ਗਿਆ ਸੀ ਸਾਨੂੰ ਮੱਥਾ ਟੇਕਦੇ ਹੋਏ, ਲੇਕਿਨ ਬਹੁਤ ਵਧੀਆ ਲੱਗ ਰਿਹਾ ਸੀ ਇਸ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਕੇ। ਪਾਲਕੀ ਸਾਹਿਬ ਤਾਂ ਬਹੁਤ ਹੀ ਸੋਹਣੀ ਲੱਗ ਰਹੀ ਸੀ। ਫਿਰ ਜੀ ਅਸੀਂ ਮੱਥਾ ਟੇਕ ਕੇ ਆਏ ਅਸੀਂ ਬਾਹਰ ਤੇ ਸਾਨੂੰ ਦਿਨ ਚੜ੍ਹ ਗਿਆ ਸੀ। ਸ਼ਰਧਾ ਭਾਵਨਾ ਨਾਲ ਮੱਥਾ ਟੇਕਿਆ ਸੀ ਜੀ। ਰੱਬ ਸਾਰਿਆਂ ਨੂੰ ਖੁਸ਼ੀਆਂ ਦੇਵੇ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।